ਜਾਨੀ ਬਾਬਾ ਜੀ ਬਾਬਾ ਸ੍ਰੀ ਚੰਦ ਸਾਹਿਬ ਜੀ ਬੁਰਾ ਸੀਲ ਬਾਲ ਗਤੀ ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਤੇ ਜਿਆ ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਪਲਾ ਕੀਤਾ ਆ ਇੱਕ ਵਾਰ ਦਾ ਬਚਨ ਹੈ ਬਾਬਾ ਜੀ ਬਾਬਾ ਸ੍ਰੀ ਚੰਦ ਸਾਹਿਬ ਜੀ ਸਿੰਧੂ ਤੋਂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲੰਬੇ ਪੰਜਾਬ ਪਾਕਿਸਤਾਨ ਤੇ ਜਾ ਵੜੀ ਉਥੇ Aravi ਦੇ ਕੰਢੇ ਬਾਬਾ ਜੀ ਸਾਰੇ ਹੋਏ ਸੀ ਬਾਬਾ ਜੀ ਦਾ ਧੋਣਾ ਉਜਾਗਰ ਲਾ ਕੇ ਬੇਨੰਤ ਸੇਖ ਸੰਗਤਾਂ ਸਨ ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸੇਖ ਕਾਈ ਕਮਲਿਆ ਜੀ ਉਹਨਾਂ ਨੇ ਹੱਥ ਛੋੜ ਕੇ ਆਖਿਆ हे ਭਗਵਾਨ ਜੀ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ ਬਾਬਾ ਜੀ ਕਹਿਣ ਲੱਗੇ ਕਮਲਿਆ ਜੀ ਅਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ ਤੁੰਨੇ ਰਸੰਗ ਨਿਰਸੰਦੇਹ ਹੋ ਕੇ ਕਹੇ ਜੇ ਕੋਈ ਮਨ ਕੀ ਗੱਲ ਆਈ ਹੈ ਦਾਦਾ ਕੰਦਲਿਆ ਜੀ ਕਹਿਣ ਲੱਗੇ ਮਹਾਰਾਜ ਸੁਣਿਆ ਹੈ ਕਿ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਦਾਦਾ ਸ਼੍ਰੀਚੰਦ ਸਾਹਿਬ ਜੀ ਕਹਿਣ ਲੱਗੇ ਤੇ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਾਧੀ ਯਾਤਰਾ ਹੁਣ ਵੀ ਚੱਲਦੀ ਹੈ। ਜਿੱਥੇ ਵੀ ਭਗਵਾਨ ਜੀ ਦੇ ਮੰਦਰ ਨੇ ਜਿੱਥੇ ਇੱਕ ਨਾ ਨੀ ਮੂਰਤੀ ਸਥਾਪਿਤ ਹੋ ਗਈ ਉਹ ਫਿਰ ਉੱਥੋਂ ਪਠਾਈ ਨਹੀਂ ਜਾਂਦੀ। ਇਹ ਮਰਿਆਦਾ ਹੈ। ਪਰ ਇੱਕ ਜਗਨਨਾਥ ਜੀ ਦਾ ਐਸਾ ਮੰਦਰ ਹੈ ਜਿੱਥੇ ਹਰ ਸਾਲ ਭਗਵਾਨ ਕ੍ਰਿਸ਼ਨ ਜੀ ਉੱਥੇ ਭਗਵਾਨ ਜਗਨਨਾਥ ਜੀ ਤੇ ਉਹਨਾਂ ਦੇ ਨਾਲ ਬਲਰਾਮ ਜੀ ਤੇ ਸੁਭਦਰਾ ਜੀ ਜਿਨ ਮੂਰਤੀਆਂ ਹਨ ਜਿਨ੍ਹਾਂ ਨੂੰ ਰਾਤ ਵਿੱਚ ਸਜਾ ਕੇ ਜਗਨਨਾਥ ਵਿੱਚ ਨਵਰਕੀਰਤਨ ਰੂਪ ਵਰਤਦੇ ਆ ਤੇ ਉਹ ਰਾਤ ਯਾਤਰਾ ਹੁਣ ਵੀ ਚੱਲਦੀ ਹੈ ਹੁਣ ਤੇ ਲਾਈਵ ਦਰਸ਼ਨ ਹੋ ਜਾਂਦੇ ਆ ਉਦੋਂ ਉੱਥੇ ਜਾ ਕੇ ਆਨੰਦ ਮਾਣਨੇ ਪੈਂਦੇ ਸੀ ਬਾਬਾ ਕੰਵਲਿਆ ਜੀ ਕਹਿਣ ਲੱਗੇ ਭਗਵਾਨ ਜੀ ਰਾਤ ਯਾਤਰਾ ਦਰਸ਼ਨ ਕਰਨ ਵਾਲੀ ਆ ਭਗਵਾਨ ਜੀ ਕਹਿਣ ਲੱਗੇ ਫੇਰ ਕਹਿੰਦੇ ਜੀ ਕੱਲ ਨੂੰ ਹੀ ਆ ਵੀ ਅੱਜ ਦਾ ਹੀ ਸਮਾਂ ਵਾ ਕੱਲ ਨੂੰ ਯਾਤਰਾ ਆ ਤੇ ਮਨ ਦੀ ਬੜੀ ਨਹੀਂ ਯਾਤਰਾ ਦੇ ਦਰਸ਼ਨ ਹੋ ਜਾਣ ਸਾਬਾ ਜੀ ਕਹਿਣ ਲੱਗੇ ਪੱਕੀ ਗੱਲ ਬਾਬਾ ਕਮਲਿਆ ਦੀ ਕਹਿੰਦੇ ਹਾਂ ਭਗਵਾਨ ਦੀ ਕਿਰਪਾ ਕਰਦੇ ਹੋ ਤੇ ਬਾਬਾ ਜੀ ਨੇ ਸੁਦੇਸਿਤ ਵਜਨ ਕੀਤਾ ਫਿਰ ਜਾਂ ਰਾਵੀ ਦੇ ਛਾਲ ਮਾਰਦੇ ਉਹ ਅੱਗੇ ਵਜਨ ਕਰਨ ਵਾਲੇ ਵੀ ਪੂਰੇ ਤੇ ਵਜਨ ਨੂੰ ਪਾਲਣ ਵਾਲੇ ਵੀ ਪੂਰੇ ਜਦੋਂ ਪੂਰੀਆਂ ਨਹੀਂ ਖੇਡ ਹੁੰਦੀਆਂ ਨਾ ਉਦੋਂ ਫਿਰ ਉਹ ਪਜੀ ਹੁੰਦਾ ਜੋ ਤੁਸੀਂ ਹੁਣ ਸੁਣਨ ਲੱਗੇ ਜੇ ਭਗਵਾਨ ਜੀ ਨੇ ਆਖਿਆ ਜਾਂ ਰਾਵੀ ਨੂੰ ਮਰ ਜਾ ਬਾਬੇ ਕਮਲਿਆ ਨੇ ਇੱਕ ਮਿੰਟ ਵੀ ਨਹੀਂ ਸੋਚਿਆ ਕਿ ਮੈਂ ਤਰਾਂਗਾ ਜਾਂ ਡੁੱਬਾਂਗਾ ਜਾਂ ਤਰਨਾ ਆਉਂਦਾ ਜਾਂ ਨਹੀਂ ਆਉਂਦਾ ਬਸ ਵਜਨ ਹੋਇਆ ਉਹਨੇ ਉਸੇ ਵੇਲੇ ਵਜਨ ਮੰਨ ਕੇ ਰਾਵੀ ਦੇ ਛਾਲ ਮਾਰਦੇ ਇਸ ਵਾਰ ਆ ਮਨੁੱਖ ਦੇ ਸਰੀਰ ਦਾ ਪ੍ਰਕਿਰਤੀ ਨਾਲ ਇੱਕ ਨਾਰੀ ਤੋਂ ਪਾਣੀ ਦੇ ਛਾਲ ਮਾਰੇ ਉੱਪਰ ਕੇ ਫਿਰ ਤਾਂ ਨੂੰ ਆਉਂਦਾ ਆ ਜਦੋਂ ਬਾਬਾ ਕਮਲਿਆ ਜੀ ਨੇ ਵਜਨ ਮਨ ਛਾਲ ਮਾਰੀ ਜਦੋਂ ਉੱਪਰ ਕੇ ਤਾਂ ਆਏ ਉਹ 라ਵੀ ਦਰਿਆ ਹੈ ਹੀ ਨਹੀਂ ਸੀ ਉਹਦੇ ਜਗਨਨਾਥ ਦਾ ਸਮੁੰਦਰ ਸੀ ਜਿੱਥੋਂ ਨਿਕਲ ਕੇ ਆਏ ਤੇ ਜਦੋਂ ਬਾਹਰ ਆਣ ਕੇ ਵੇਖਿਆ ਜਿਵੇਂ ਉਸ ਦਰਿਆ ਦੇ ਕੰਢੇ ਭਗਵਾਨ ਜੀ ਦਾ ਧੂਣਾ ਉ ਜਾ ਕੇ ਸੀ ਜਿਵੇਂ ਉਹ ਸਜੇ ਹੋਏ ਸੀ ਉਵੇਂ ਹੀ ਉੱਥੇ ਸਜੇ ਉੱਥੇ ਧੂਣਾ ਚੱਲ ਲਿਆ ਸਮਾਧੀ ਲੱਗੀ ਹੋਈ ਕਮਲਿਆ ਜੀ ਨਿਕਲ ਕੇ ਬਾਹਰ ਆਏ ਬੜੇ ਖੁਸ਼ ਹੋਏ ਇੱਕ ਕਪਾਲ ਵਿੱਚ ਇੱਕ ਵਚਨ ਮੰਨਣ ਵੇਚੀ ਕਿੱਥੇ ਦਰਿਆ ਤੇ ਕਿੱਥੇ ਹੋ ਜਗਨਨਾਥ ਜੀ ਦਾ ਅਸਥਾਨ ਉੱਥੇ ਜਾ ਪ੍ਰਗਟ ਹੋਏ ਜਦੋਂ ਬਾਹਰ ਨਿਕਲੇ ਭਗਵਾਨ ਜੀ ਨੂੰ ਨਮਸਕਾਰ ਕੀਤੀ ਬਾਬਾ ਜੀ ਕਹਿਣ ਲੱਗੇ ਹੱਲੇ ਨਾਲ ਹੀ ਜਾਓ ਫਿਰ ਦਰਸ਼ਨ ਕਰੋ ਬਾਬਾ ਕੰਮਲਿਆ ਜੀ ਦੌੜ ਕੇ ਗਏ ਜਦੋਂ ਮੰਦਿਰ ਤੇ ਲਾ ਕੇ ਪਹੁੰਚੇ ਉੱਥੋਂ ਦੀ ਮਰਿਆਦਾ ਹੈ ਵੀ ਜਦੋਂ ਭਗਵਾਨ ਨੂੰ ਭੋਗ ਲਾਉਣਾ ਹੋਵੇ ਆਰਤੀ ਹੋਵੇ ਉਦੋਂ ਮੰਦਿਰ ਦੇ ਕਵਾੜ ਬੰਦ ਹੋ ਜਾਂਦੇ ਆ ਜਦੋਂ ਬਾਬਾ ਕੰਮਲਿਆ ਜੀ ਪਹੁੰਚੇ ਜਾਂਦਿਆਂ ਨੂੰ ਉਹ ਟਾਈਮ ਸੀ ਕਵਾੜ ਬੰਦ ਹੋਣ ਵਾਲੇ ਸਨ ਬਾਬਾ ਜੀ ਨੇ ਬਥੇਰਾ ਯਤਨ ਕੀਤਾ ਵੀ ਮੈਂ ਗਾਹ ਹੋ ਕੇ ਦਰਸ਼ਨ ਕਰ ਲਾਂ ਪਰ ਉੱਥੋਂ ਦੇ ਪੰਡਤਾਂ ਨੇ ਪੇਸ਼ ਨਾ ਜਾਣ ਦਿੱਤੀ ਆਖਿਆ ਵੀ ਹੁਣ ਕਲਾੜ ਬੰਦ ਹੈ ਕੱਲ ਨੂੰ ਆਇਓ ਬਾਬਾ ਕੰਮਲਿਆ ਜੀ ਸੋਚੀ ਪੈ ਗਏ ਵੀ ਇਹ ਕੀ ਬਣਿਆ ਮਗਰੇ ਬਾਬਾ ਸ੍ਰੀ ਚੰਨ ਸਾਹਿਬ ਦੀ ਆ ਗਏ ਬਾਬਾ ਕੰਮਲਿਆ ਜੀ ਕਹਿਣ ਲੱਗੇ ਕਿ ਇਹਨਾਂ ਦੇ ਕਵਾੜ ਤੰਗਣਾ ਜੀ ਨੇ ਉੱਥੇ ਨਮਸਕਾਰ ਕੀਤੀ ਆਖਿਆ ਕਮਲਿਆ ਜੀ ਹੁਣ ਹੀ ਚੱਲੀਏ ਜਿਨ੍ਹਾਂ ਨੂੰ ਅਸੀਂ ਮਿਲਣ ਆਏ ਸਾਂ ਉਹ ਤਾਂ ਸਾਡੇ ਕੋਲੇ ਹੀ ਨੇ ਤੇ ਇਹ ਪੰਡਤਾਂ ਨੇ ਜੇ ਨਹੀਂ ਦਰਸ਼ਨ ਕਰਨ ਦਿੱਤਾ ਤਾਂ ਕੋਈ ਗੱਲ ਨਹੀਂ ਹੁਣ ਇਹਨਾਂ ਦੀ ਮਰਜ਼ੀ ਹੋਊ ਤੇ ਆ ਜਾਣ ਜਿਹੀਂ ਅਸੀਂ ਨਹੀਂ ਹੁਣ ਹੁਣ ਅਸੀਂ ਆਪਣੇ ਆਸਣਾ 'ਚ ਚੱਲਦੇ ਹਾਂ ਬਾਬਾ ਜੀ ਇੰਨਾ ਵਜਨ ਕਹਿ ਕੇ ਬਾਬੇ ਕਮਲਿਆ ਜੀ ਨੂੰ ਨਾਲ ਲੈ ਕੇ ਉੱਥੇ ਚੱਲਾ ਮਾਰਿਆ ਕੋਈ ਡੇਢ ਕਿਨਵਾ ਦੂਰ ਜਾ ਕੇ ਭਗਵਾਨ ਜੀ ਨੇ ਆਪਣਾ ਧੂਣਾ ਉਜਾਗਰ ਕਰ ਲਿਆ ਉੱਥੇ ਅੱਜ ਵੀ ਉਹਨਾਂ ਦਾ ਸਥਾਨ ਹੈ ਉੱਥੇ ਧੂਣਾ ਹੈ ਬਾਬਾ ਜੀ ਸੱਜ ਗਏ ਬਾਬਾ ਕਮਲਿਆ ਜੀ ਸੱਜ ਗਏ ਜਦੋਂ ਪੰਡਤਾਂ ਨੇ ਕਵਾੜ ਖੋਲੇ ਨ ਅਗੇ ਨਾ ਕੋਈ ਥਾਲੀ ਨਾ ਕੋਈ ਭਾਂਡਾ ਨਾ ਉਥੇ ਮੂਰਤੀ ਬਸ ਉਹ ਖੜਾ ਰਹਿ ਗਿਆ ਉਹ ਮੰਦਿਰ ਹੀ ਰਹਿ ਗਿਆ ਉਹ ਗਰਭਰੇ ਕੇ ਰਹਾ ਹੀ ਰਹਿ ਗਿਆ ਉਥੇ ਕੁਝ ਵੀ ਵਸਤੂ ਨਾ ਚੀ ਪੰਡਤਾਂ ਨੂੰ ਤੇ ਥਾਧਰਾ ਨਹੀਂ ਪੈਦੀ ਵੀ ਕੱਲ ਨੂੰ ਰਾਤ ਯਾਤਰਾ ਆ ਮੂਰਤੀ ਕਿਤੇ ਦੇਖਣ ਕੋਈ ਨਹੀਂ ਲਈ ਉਹਨਾਂ ਨੇ ਫਟਾਫਟ ਫੇਰ ਕਵਾੜ ਮਾਰੇ ਜਾ ਕੇ ਵੱਡੇ ਬ੍ਰਾਹਮਣਾਂ ਨੂੰ ਦੱਸਿਆ ਵੀ ਇਹ ਕੌਤਕ ਕੀ ਵਰਤਿਆ ਅਸੀਂ ਤੇ ਜਦੋਂ ਮੰਦਿਰ ਤੇ ਜਾ ਕੇ ਵੇਖਿਆ ਕਿ ਦਿਖਣੀ ਕੁਝ ਨਹੀਂ ਧਿਆ ਉਹ ਪੰਡਤ ਕਹਿਣ ਲੱਗੇ ਇਦਾਂ ਨਹੀਂ ਹੋ ਸਕਦਾ ਭਈ ਸਾਡੇ ਵੀ ਸਾਰੀ ਉਮਰ ਇਹਨਾਂ ਮੂਰਤੀਆਂ ਕੇ ਸੇਵਾ ਕਰਦੇ ਲੰਗੀ ਆ ਇਦਾਂ ਤੇ ਕਦੀ ਪਹਿਲਾਂ ਨਹੀਂ ਹੋਇਆ ਕਹਿੰਦੀ ਦੱਸੋ ਵੀ ਕੀ ਹੋਈ ਆ ਉਹ ਕਹਿਣ ਲੱਗੇ ਜੀ ਸਾਡੇ ਵੱਲੋਂ ਕੋਈ ਗਲਤੀ ਨਹੀਂ ਹੋਈ। ਇੱਕ ਕੋਈ ਮਸਤਾਨਾ ਜਾਂ ਫਕੀਰ ਆਇਆ ਸੀ। ਕਹਿੰਦਾ ਸੀ ਵੀ ਗੁਰੂ ਨਾਨਕ ਸਾਹਿਬ ਜੀ ਦੇ ਸਾਹਜ ਆਦੇ ਆਏ ਆ। ਬਾਬਾ ਸ੍ਰੀ ਚੰਦ ਸਾਹਿਬ ਜੀ ਆਏ ਆ। ਤੇ ਅਸੀਂ ਉਹਨਾਂ ਨੂੰ ਆਖਿਆ ਕੱਲ ਨੂੰ ਆਇਓ। ਵੀ ਅੱਜ ਟਾਈਮ ਹੋ ਗਿਆ। ਉਹ ਬੰਦੇ ਕਹਿਣ ਲੱਗੇ ਬੱਸ ਫਿਰ ਜਿੱਥੇ ਕਿਤੇ ਤੁਹਾਡੀ ਤੇਸ਼ ਨਹੀਂ ਨ ਗਈ। ਹੁਣ ਉਹਨਾਂ ਨੂੰ ਲੱਭੋ ਜੇ ਉਹ ਲੱਭ ਜਾਣ ਤੁਹਾਡਾ ਸਮਾਨ ਵੀ ਵਾਪਸ ਉਹ ਹੀ ਦਿਵਾ ਸਕਦੇ। ਉਹ ਬੰਦੇ ਫਿਰ ਜੂੰ ਲੱਗੇ ਲੱਭਣ। ਕਵਾੜ ਤੇ ਬੰਦ ਸੀ। ਜੇ ਇਹ ਗੱਲ ਦਾ ਰੌਲਾ ਪੈ ਜਾਂਦਾ ਤੇ ਇੱਜ਼ਤ ਦੇ ਖਤਰਾ ਸੀ। ਇਸ ਕਰਕੇ ਉਹ ਜੂੰ ਲੱਗੇ ਲੱਭਣ ਉਹਨਾਂ ਨੂੰ ਜਾ ਕੇ ਫਿਰ ਬਾਬਾ ਜੀ ਦਾ ਧੂਣਾ ਦੇਖੀਆ ਜਦੋਂ ਜਾ ਕੇ ਉਹਨਾਂ ਧੂਨੇ ਦੇ ਵੇਖਿਆ ਉਹ ਤਿੰਨੇ ਮੂਰਤੀਆਂ ਧੂਨੇ ਦੇ ਸਜੀਆਂ ਹੋਈਆਂ ਜਿੰਨੇ ਭੋਜਨ ਭੰਡਾਰ ਪੱਤਰ ਥਾਲ ਸੋਨੇ ਦੇ ਭਾਂਡੇ ਉਹਨਾਂ ਭਗਵਾਨ ਅੱਗੇ ਧਰੇ ਸੀ ਸਾਰੇ ਉੱਥੇ ਪਏ ਉਹਨਾਂ ਨੇ ਵੇਖ ਕੇ 당ਗ ਰਹਿ ਗਏ ਫਿਰ ਜਾ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ ਆਖਿਆ ਜੀ ਗਲਤੀ ਹੋ ਗਈ ਆ ਬਾਬਾ ਸ਼੍ਰੀਚੰਦ ਜੀ ਕਹਿਣ ਲੱਗੇ ਅਸੀਂ ਕੀ ਕੀਤਾ ਆ ਭਈ ਅਸੀਂ ਤੇ ਇਹਨਾਂ ਨੂੰ ਮਿਲਣ ਗਏ ਸੀ ਤੁਸੀਂ ਮਿਲ ਨਹੀਂ ਦਿੱਤਾ ਹੁਣ ਇਹ ਆ ਗਏ ਨੇ ਭਈ ਸਾਡਾ ਤਾਂ ਤ੍ਰੇਮ ਆ ਨਾ ਉਹ ਕਹਿਣ ਲੱਗੇ ਜੀ ਸਾਨੂੰ ਇਹ ਸਮਾਨ ਵਾਪਸ ਦੇ ਦਿਓ ਤੇ ਸਾਡੀ ਇੱਜ਼ਤ ਦਾ ਸਵਾਲ ਆ ਬਾਬਾ ਜੀ ਕਹਿੰਦੇ ਲੈ ਜਾਓ ਫ ਉਹ ਜੋ ਮੂਰਤੀਆਂ ਚੁੱਕਣ ਬੈਣ ਮੂਰਤੀਆਂ ਤਾਂ ਇਹਦੀਆਂ ਵੱਡੀਆਂ ਨਹੀਂ ਸਨ ਪਰ ਉਹ ਜਿੰਨਾ ਵੀ ਜ਼ੋਰ ਲਾ ਲੈਣ ਉਹ ਮੂਰਤੀਆਂ ਥੋੜੇ ਤੋਂ ਹਿੱਲਣ ਹੀ ਨਾ ਉਹਨਾਂ ਪੂਰਾ ਜ਼ੋਰ ਲਾ ਕੇ ਜਦੋਂ ਹੰਮਗੇ ਫਿਰ ਸਮਝ ਆਈ ਵੀ ਇਹ ਜ਼ੋਰ ਵਾਲੀ ਤੇ ਗੱਲ ਹੈ ਹੀ ਨਹੀਂ ਫਿਰ ਆਖਿਆ ਭਗਵਾਨ ਜੀ ਹੁਣ ਤੁਸੀਂ ਕਿਰਪਾ ਕਰੋ ਬਾਬਾ ਸ੍ਰੀ ਚੰਦ ਸਾਹਿਬ ਜੀ ਕਹਿਣ ਲੱਗੇ ਵੀ ਜਿਹੜੀ ਆਰਤੀ ਉੱਥੇ ਮਰਦੇ ਜੇ ਨਾ ਹੁਣ ਇੱਕ ਵਾਰੀ ਇੱਥੇ ਮਰੋ ਇਹਨਾਂ ਮੂਰਤੀਆਂ ਦੀ ਪੂਜਾ ਕਰੋ ਫਿਰ ਤੁਹਾਡੀ ਮਨੋ ਕਾਮਨਾ ਪੂਰੀ ਹੋਣੀ ਆ ਉਹਨਾਂ ਨੇ ਬਾਬਾ ਜੀ ਦਾ ਵਜਨ ਮੰਨ ਉਸੇ ਧੂਨੇ ਦੇ ਆਰਤੀ ਪੜੀ ਜਦੋਂ ਪੂਜਾ ਹੋਈ ਬਾਬਾ ਜੀ ਕਹਿਣ ਲੱਗੇ ਚੋਕ ਕੇ ਲਜਾਨ ਜੋਗੇ ਤੁਸੀਂ ਨਹੀਂ ਜੇ ਹੈਗੇ ਤੁਸੀਂ ਜਾ ਕੇ ਆਪਣੀ ਕਵਾੜ ਖੋਲੋ ਤੁਹਾਨੂੰ ਸਾਰਾ ਰਾਜ ਸਾਜ ਉੱਥੇ ਹੀ ਦਿਖੇਗਾ ਜਦੋਂ ਪੰਡਤ ਮੱਥਾ ਟੇਕੇ ਵਾਪਸ ਗਏ ਜਾ ਕੇ ਕਵਾੜ ਖੋਲਿਆ ਉਦਾਂ ਦੀਆਂ ਉਦਾਂ ਹੀ ਮੂਰਤੀਆਂ ਤਿੰਨੇ ਮੂਰਤੀਆਂ ਸਮੇਤ ਰਾਜ ਸਾਜ ਉਹ ਮੰਦਿਰ ਦੇ ਗਰਭਗ੍ਰਹਿ ਜੀ ਪ੍ਰਗਟ ਹੋਈਆਂ ਉਹਦੇ ਫਿਰ ਬਾਬਾ ਸ੍ਰੀਚੰਦ ਸਾਹਿਬ ਜੀ ਦੀ ਜਹਾਜਾਕਾਰ ਹੋ ਗਈ। ਉਹਨਾਂ ਨੂੰ ਵੀ ਸਮਝ ਆ ਗਈ ਕਿ ਸਾਧੂ ਲੋਕੀ ਦੇ ਨਹੀਂ ਹੁੰਦੇ। ਪਰ ਜਦੋਂ ਇਹ ਗੱਲ ਉਸ ਦੇਸ਼ ਦੇ ਰਾਜੇ ਰਾਜੇ ਉਹਦੇ ਸੈਨ ਨੂੰ ਜਾ ਕੇ ਦੱਸੀਆ ਉਹਦੇ ਵਜ਼ੀਰ ਭਾਨੂ ਰਾਏ ਨੇ। ਇਹ ਭਾਨੂ ਰਾਏ ਉਹਦੇ ਸੈਨ ਦਾ ਵਜ਼ੀਰ ਸੀ। ਜਦੋਂ ਫਿਰ ਇਹਨੇ ਜਾ ਕੇ ਰਾਜੇ ਨੂੰ ਨਮਸਕਾਰ ਕੀਤੀ ਆਖਿਆ ਰਾਜਾ ਜਨ ਅਜੇ ਰਾਤ ਯਾਤਰਾ ਦੇ ਕਾਲਿਆ ਪਰ ਇੱਕ ਕਲਾ ਵਰਤ ਗਈ ਹੈ। ਰਾਜੇ ਨੇ ਪੁੱਛਿਆ ਹੋਇਆ ਕੀ ਹੈ? ਫਿਰ ਗਰਬਗਰਾ ਦੀ ਸਾਰੀ ਝੇੜ ਸਾਹਮਣੇ ਬੈਠੇ ਰਾਜੇ ਉਹਦੇ ਸੈਨ ਨੂੰ ਉਹਦੇ ਵਜ਼ੀਰ ਭਾਨੂ ਰਾਏ ਨੇ ਜੋ ਵੇਖਿਆ ਤੇ ਜੋ ਸੁਣਿਆ ਸੀ ਰਾਜੇ ਨੂੰ ਸਾਰੀ ਕਲਾ ਮਾਨਦ ਬਾਬਾ ਸ੍ਰੀ ਚੰਦ ਸਾਹਿਬ ਜੀ ਦੀ ਬੋਲ ਕੇ ਉਹ ਸੁਣਾਉਣ ਕਿਦਾਂ ਲੱਗਾ ਜੇ ਰਾਜੇ ਨੂੰ ਉਹਦਾ ਵਜ਼ੀਰ ਭਾਨੂ ਰਾਏ ਕਹਿਣ ਲੱਗਾ ਰਾਜੇ ਨੇ ਸਾਰੀ ਜਗਨਨਾਥਪੁਰੀ ਵਿੱਚ ਗਾਇਜਾਕਾਰ ਹੋ ਗਈ ਹੈ ਜਦੋਂ ਗਰੀਬਨਵਾਰ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਮubarrak ਚਰਨ ਪਾਏ ਸੀ ਉਦੋਂ ਵੀ ਪੰਡਤਾਂ ਨੂੰ ਹੱਥ ਜੋੜ ਕੇ ਮਾਫੀ ਮੰਗਣੀ ਪਈ ਸੀ ਐਡੀ ਕਲਾ ਸਤਿਗੁਰਾਂ ਵਰਤਾਈ ਸੀ ਅੱਜ ਉਹਨਾਂ ਦੇ ਸਾਹਿਬ ਜਾਲੇ ਦਾ ਉਤਾਰਾ ਹੋਇਆ ਪਿਆ ਰਾਜਾ ਬੜਾ ਖੁਸ਼ ਹੋਇਆ ਰਾਜਾ ਸਿਆਣਾ ਸੀ ਤੇ ਵਜ਼ੀਰ ਵੀ ਉਹਦਾ ਚੰਗਾ ਸੀ ਇਸ ਤੁਨੂ ਰਾਏ ਇਹਦਾ ਗਾਂ ਪੁੱਤ ਹੋਇਆ ਗੁਲਜਾਰੀ ਰਾਏ ਗੁਲਜਾਰੀ ਰਾਏ ਦੇ ਗਾਂ ਪੁੱਤ ਹੋਇਆ ਧਰਮਚੰਦ ਤੇ ਸ਼ਾਹੂ ਰਾਮ ਸ਼ਾਹੂ ਰਾਮ ਦਾ ਪੁੱਤ ਹੋਇਆ ਮੋਤੀराम ਮਹਿਰਾ ਜਿਨੇ ਮਾਦਾ ਗੁਜਰੀ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ ਤੇ ਉਸੇ ਵਜ਼ੀਰ ਦੀ ਅੰਸ਼ ਬੰਸ ਆ ਤੇ ਜਿਹੜਾ ਧਰਮਚੰਦ ਹੋਇਆ ਉਹ ਧਰਮ ਸਿੰਘ ਬਣੇ ਪੰਜ ਪਿਆਰੇ ਜਿਨ੍ਹਾਂ ਨੇ ਸਿਰ ਦੇ ਤੇ ਸਤਗੁਰਾਂ ਤੋਂ ਪੌਲ ਲਈ ਸੀ ਐਵੇਂ ਇਹਨਾਂ ਨੂੰ ਸਿੱਖੀ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਨਾਲ ਜੋੜ ਕੇ ਦਵਾਈ ਸੀ ਇਹਨਾਂ ਦਾ ਪਰਿਵਾਰ ਬਹੁਤ ਪੂਜਨੀਕ ਸੀ ਹੁਣੇ ਵਜ਼ੀਰ ਭਾਨੂ ਰਾਏ ਰਾਜੇ ਨੂੰ ਕਹਿਣ ਲੱਗਾ ਰਾਜੇ ਜੇ ਚਾਰ ਪਦਾਰਥ ਲੈਣੇ ਹੋਣ ਧਰਮ ਅਰਥ ਕਾਮ ਮੋਕਸ਼ ਇਹ ਚਾਰ ਪਦਾਰਥ ਹਨ ਚਾਰ ਪਦਾਰਥ ਜੇ ਕੋ ਮੰਗੇ ਸਾਰੀ ਜਨਾਂ ਕੀ ਸੇਵਾ ਲਾਗੇ ਜੇ ਕੋਈ ਆਪਣਾ ਦੁੱਖ ਮਿਟਾਵੇ ਹਰ ਹਰ ਨਾਮ ਰਿਧੈ ਸਦ ਗਾਵੇ ਉਹ ਵਜ਼ੀਰ ਕਹਿਣ ਲੱਗਾ ਰਾਜਨ ਜੋ ਵੀ ਕੁਝ ਵੇਦਾਂ ਹਕੀਮਾਂ ਪੰਡਤਾਂ ਬ੍ਰਾਹਮਣਾਂ ਕੋ ਨਹੀਂ ਨ ਮਿਲਦਾ ਉਹ ਸਾਧੂਆਂ ਕੋ ਮਿਲਦਾ ਹੈ ਰਾਜਾ ਕਹਿਣ ਲੱਗਾ ਜੇ ਵਾਕਈ ਇੱਡੀ ਖੇੜਿਆ ਮੈਨੂੰ ਛੇਤੀ ਫਿਰ ਬਾਬਾ ਜੀ ਦੇ ਦਰਸ਼ਨ ਕਰਵਾ ਦੇ ਵਜ਼ੀਰ ਨੇ ਉਸੇ ਵੇਲੇ ਤਿਆਰੀ ਕੀਤੀ ਆ ਰਾਜਾ ਉਹਦੇ ਸੈਣ ਬਾਬਾ ਜੀ ਦੇ ਚਰਨੀ ਆਇਆ ਨਾਲ ਉਹਦੀ ਰਾਣੀ ਵੀ ਆਈ ਜਦੋਂ ਬਾਬਾ ਜੀ ਦਾ ਧੂਨੇ ਦਾ ਦਰਸ਼ਨ ਕੀਤਾ ਬਾਬਾ ਸ੍ਰੀ ਚੰਨ ਸਾਹਿਬ ਜੀ ਦੇ ਸੀਸ ਤੇ ਜਿਹੜੀਆਂ ਬਾਵਰੀਆਂ ਐਂ ਜਿਹਾਪੇ ਜਿਵੇਂ ਸੋਨੇ ਦੀਆਂ ਤਾਰਾਂ ਦਾ ਦੀ ਦਾ ਸੁੰਦਰ ਚੰਦ ਵਾਂਗ ਚਮਕਦਾ ਸ਼ੀਤਲ ਦਾਈ ਵਾਲਾ ਚਿਹਰਾ ਪ੍ਰਤਾਪ ਕਿਤੇ ਸੂਰਜ ਨਾਲੋਂ ਜ਼ਿਆਦਾ ਬਾਬਾ ਜੀ ਦੇ ਕੰਨ ਵਿੱਚ ਮਾਸਤਾ ਮੰਗੜਾ ਜਨਮ ਤੋਂ ਬਾਬਾ ਜੀ ਦੇ ਸਰੀਰ ਦੀ ਕਿਹਿਆ ਸੋਭਾ ਆ ਸਭ ਤੋਂ ਮਹਿੰਗਾ ਧਾਤੂ ਸੋਨਾ ਮੰਨਿਆ ਜਾਂਦਾ ਹੈ ਸੋਨੇ ਨਾਲੋਂ ਵੀ ਉਤਮ ਧਾਤੂ ਹੈ ਕੁੰਦਨ ਬਾਬਾ ਜੀ ਦਾ ਕੁੰਦਨ ਵਰਗਾ ਸਰੀਰ ਸੀ ਚੌਂਕੜਾ ਲੱਗਿਆ ਹੋਇਆ ਧੂਣਾ ਉਜਾਗਰ ਲਾਗੇ ਸਿੱਖ ਪਿਆਰੇ ਸਜੇ ਹੋਏ ਰਾਜੇ ਨੇ ਆਣ ਕੇ ਕੁਛ ਪੇਟਾਵਾਂ ਪੇਟਾ ਕਰਕੇ ਬਾਬਾ ਜੀ ਦੇ ਚਰਨਾਂ 'ਚ ਨਮਸਕਾਰ ਕੀਤੀ ਰਾਣੀ ਨੇ ਵੀ ਨਮਸਕਾਰ ਕੀਤੀ ਅੰਤਰਾਜਮੀ ਬਾਬਾ ਸ੍ਰੀ ਚੰਦ ਸਾਹਿਬ ਜੀ ਕਹਿਣ ਲੱਗੇ ਰਾਜਨ ਤੈਨੂੰ ਨਿਰੰਕਾਰ ਖੁਸ਼ੀਆਂ ਦੇਵੇ ਰਾਜਾ ਬੜਾ ਖੁਸ਼ ਹੋਇਆ ਰਾਣੀ ਬੋਲ ਪਈ ਕਹਿੰਦੀ ਭਗਵਾਨ ਜੀ ਖੁਸ਼ੀਆਂ ਤੇ ਤੁਹਾਡੇ ਚਰਨਾਂ 'ਚ ਹਨ ਕਥੀਆਂ ਦੇ ਤੁਹਾਡੇ ਬੋਲਾਂ ਚ ਹਨ ਐਨੀ ਗੱਲ ਕਹਿੰਦਿਆ ਕਹਿੰਦਿਆ ਉਹ ਮਾਈ ਦੇ ਨੇਤਰ ਪਰ ਆਏ ਜਲ ਆ ਗਿਆ ਭਗਵਾਨ ਜੀ ਨੇ ਮਾਤਾ ਦਾ ਟੇਰਾ ਵੇਖਿਆ ਆਖਿਆ ਰਾਣੀ ਜਿਹੜੀ ਗੱਲ ਤੂੰ ਨੇਤਰਾਂ ਦੇ ਨੀਰ ਨਾਲ ਕਹਿ ਨਹੀਂ ਆ ਉਹ ਗੱਲ ਬੋਲ ਕੇ ਦੱਸ ਦੇ ਉਹਨੇ ਹੱਥ ਜੋੜ ਗਏ ਕਹਿ ਲੱਗੀ हे ਭਗਵਾਨ ਜੀ ਤੁਹਾਡਾ ਦਿੱਤਾ ਹੋਇਆ ਰਾਜ ਤੁਹਾਡੇ ਦਿੱਤੇ ਹੋਏ ਸੁੱਖ ਤੁਹਾਡਾ ਦਿੱਤਾ ਹੋਇਆ ਆਨੰਦ ਜਿਹਦਾ ਕੋਈ ਪਾਰਾ ਵਾਰ ਮੈਂ ਦੱਸ ਨਹੀਂ ਸਕਦੀ ਪਰ ਭਗਵਾਨ ਜੀ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਮੇਰੀ ਕੁੱਖ ਸਖਣੀ ਹੈ ਇਸ ਰਾਜ ਦਾ ਕੋਈ ਵਾਰਿਸ ਨਹੀਂ ਹੈ ਲੋਕਾਂ ਨੇ ਨਿੱਕੇ ਨਿੱਕੇ ਬਾਲ ਕੇ ਖੇਡ ਕੇ ਖੇਡਦੇ ਵੇਖ ਕੇ ਮਨ ਵਿੱਚ ਚਾਹ ਆ ਜਾਂਦਾ ਕਿ ਤੇ ਮੇਰੀ ਗੋਦੀ ਵੀ ਕੋਈ ਲਾਲ ਹੁੰਦਾ ਔਰਤ ਦਾ ਔਰਤ ਹੋਣਾ ਉਹਦੋਂ ਸਫਲਿਆ ਜਦ ਇਹਨਾਂ ਦੀ ਕੁੱਖ ਨੂੰ ਭਾਗ ਲੱਗ ਜਾਂਦਾ ਉਹ ਰਾਣੀ ਕਹਿਣ ਲੱਗੀ हे ਭਗਵਾਨ ਜੀ ਮੈਂ ਹੈ ਤਾਂ ਰਾਣੀ ਪਰ ਮੇਰੇ ਔਲਾਦ ਹੀ ਨਹੀਂ ਹੈ ਭਗਵਾਨ ਜੀ ਦਇਆ ਕਰ ਦਿਓ ਥਾਲਸਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਵੇਖਿਆ ਕਿਉਂਕਿ ਰਾਜੇ ਨੂੰ ਜੋਤਸ਼ੀਆਂ ਦੱਸਿਆ ਹੋਇਆ ਸੀ ਵੀ ਸੱਤ ਜਨਮ ਤੇਰੇ ਔਲਾਦ ਨਹੀਂ ਹੋ ਸਕਦੀ ਜੋ ਮਰਜ਼ੀ ਕਰ ਲੈ ਪਰ ਬੀਬੀ ਉਹ ਰਾਣੀ ਰੋਂਦਿਆਂ ਰੋਂਦਿਆਂ ਕਹਿਣ ਲੱਗੀ ਭਗਵਾਨ ਜੀ ਕਿਸੇ ਨੇ ਆਖਿਆ ਸੀ ਬਲਦੇ ਸਿਵੇ ਤੇ ਗੱਫੇ ਪਕਾਲਾ ਮੈਂ ਉਹ ਵੀ ਕਰਕੇ ਦੇਖ ਲਿਆ ਕਿਸੇ ਨੇ ਆਖਿਆ ਸੀ ਖੂਨ ਦੇ ਝਾਲ ਪਾਲਾ ਮੈਂ ਉਹ ਵੀ ਕਰਕੇ ਵੇਖਿਆ ਐਨੀ ਧਨ ਐਂਦਾ ਰਾਜ ਐਨੇ ਸੁੱਖ ਹੁੰਦਾ ਵੀ ਉਹ ਸੁੱਖ ਨਹੀਂ ਹੈ ਜਿਹੜਾ ਔਲਾਦ ਹੋਣ ਦਾ ਸੁੱਖ ਹ ਬਾਬਾ ਜੀ ਦੇਖੀ ਜਾਂਦੇ ਨੇ ਮਾਈ ਵਿਚਾਰੀ ਆਪਣੇ ਤਰਲੇ ਕਰੀ ਜਾਂਦੀ ਆ ਜਦੋਂ ਫਿਰ ਬਾਬਾ ਜੀ ਦਿਹਾਲ ਹੋ ਗਏ ਉਹਦੀ ਅਧੀਨਤਾ ਵੇਖੀ ਗੁਰੂ ਨਾਨਕ ਦੇ ਘਰ ਦੀ ਇਹ ਬਹੁਤ ਵੱਡੀ ਵਡਿਆਈ ਆ ਅਸੀਂ ਇਹ ਵੇਖਦੇ ਆ ਵੀ ਆਇਆ ਕੌਣ ਕੌਣ ਆ ਅਸੀਂ ਕਿਹਰੇ ਵੇਖਦੇ ਆ ਸਤਗੁਰੂ ਦੀ ਨੀਤ ਵੇਖਦੇ ਆ ਇਹਦੇ ਅੰਦਰ ਗੱਲ ਕੀ ਚੱਲਣ ਰਹੀ ਆ ਜਿਨ੍ਹਾਂ ਨੇ ਮੁਖ ਹੋਰ ਹੋ ਜਾਂਦੇ ਆ ਮਨ ਹੋਰ ਹੋ ਜਾਂਦੇ ਆ ਉਹ ਕੱਚੇ ਹਨ ਐਵੇਂ ਬਾਬਾ ਫਰੀਦ ਸਾਹਿਬ ਜੀ ਦਾ ਕਹਿਣਾ ਹੈ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ ਬਾਬਾ ਜੀ ਨੇ ਜਦੋਂ ਉਹਦਾ ਅੰਦਰ ਵੇਖਿਆ ਉਹਦੇ ਅੰਦਰ ਜੇ ਅਥਾਹ ਪਿਆਰ ਸੀ ਬਾਬਾ ਜੀ ਦੇ ਸ਼ਰਧਾ ਸੀ ਭਰੋਸਾ ਸੀ ਬਾਬਾ ਜੀ ਖੁਸ਼ ਹੋ ਗਏ ਕਹਿਣ ਲੱਗੇ हे ਮਾਈ ਗੁਰੂ ਨਾਨਕ ਨਰੰਗਰ ਦੀ ਕਿਰਪਾ ਹੋਈ ਭਗਵਾਨ ਦੀ ਕਿਰਪਾ ਹੋਈ ਜਾਂ ਤੈਨੂੰ ਅਸੀਂ ਵਰ ਦੇਨੇ ਆ ਤੇਰੇ ਘਰ ਇੱਕ ਪੁੱਤਰ ਦੀ ਦਾਤ ਨਰੰਗਰ ਦਵੇਗਾ ਪਰ ਸਾਡਾ ਬਚਨ ਕਦੀ ਵੀ ਨਾ ਭੁਲਾਵੀ ਜਿਹੜਾ ਪੁੱਤਰ ਤੈਨੂੰ ਨਰੰਗਰ ਸਿਖਣ ਲੱਗਾ ਆ ਉਹ ਦੁਨੀਆਂ ਦੇ ਰੇਖਾਂ ਤੋਂ ਆਹ ਵਾਲੀ ਰੇਖ ਰੇਖਾਂ ਤੋਂ ਮੰਤਰਾਂ ਤੋਂ ਜੰਤਰਾ ਤੋਂ ਪੱਤਰੀਆਂ ਤੋਂ ਤੇਰਿਆਂ ਤੋਂ ਪਰੇ ਆ ਜਿਹੜਾ ਪੁੱਤਰ ਤੈਨੂੰ ਨਰੰਗਰ ਨੇ ਦਿੱਤਾ ਆ ਉਹ ਤੇਰੀ ਭਾਵਨਾ ਨੂੰ ਫਲ ਲੱਗਾਈ ਉਹ ਸਮਝ ਲੈ ਵੀ ਜਿਵੇਂ ਕੱਲਰ ਦੀ ਜ਼ਮੀਨ ਉੱਤੇ ਕੋਈ ਰੁੱਖ ਖੜ ਗਿਆ ਹੋਵੇ ਵੀ ਫੁੱਲ ਗਿਆ ਹੋਵੇ ਜਿੱਦਾਂ ਸੋਕੇ ਦੇ ਉੱਤੇ ਵੀ ਬੈ ਗਿਆ ਹੋਵੇ ਤੇਰੇ ਤੇ ਨਿਰੰਕਾਰ ਦੀ ਇਹੋ ਜੀ ਦਇਆ ਆ ਸਾਡਾ ਵਜਨੇ ਜੇਤਾ ਰਖੀ ਵੀ ਇਹਦੀ ਤੇਰਾ ਬਤਰੀ ਨਾ ਬਣਾਵੀ ਇਹ ਤੈਨੂੰ ਧਰੋਂ ਦਰਗਾਹੋਂ ਮਿਲੀ ਹੋਈ ਖੇੜ ਆ ਇਹਦੇ ਲੇਖ ਵਧਾਤਾ ਵੀ ਨਹੀਂ ਲਿਖ ਸਕਿਆ ਇਹਦੀ ਗੱਲਬਾਤ ਬ੍ਰਹਮਾ ਵੀ ਨਹੀਂ ਜਾਣਦਾ ਜਿਹੜੀ ਖੇੜ ਤੈਨੂੰ ਅੱਜ ਮਿਲ ਚੱਲੀ ਆ ਉਹ ਰਾਣੀ ਕਹਿਣ ਲੱਗੀ ਸਤ ਵਜਨੇ ਆ ਐਦਾਂ ਹੀ ਹੋਊਗਾ ਖਾਲਸਾ ਜੀ ਕਧਵਾਂਜੀ ਨੇ ਵਰ ਦੇਤਾ ਰਾਜਾ ਰਾਣੀ ਮਹਿਲਾਂ ਨੂੰ ਚਲੇ ਗਏ ਸਮਾਂ ਪਾ ਕੇ ਉਹਨਾਂ ਘਰ ਇੱਕ ਪੁੱਤਰ ਦਾ ਜਨਮ ਹੋਇਆ ਜਦੋਂ ਪੁੱਤਰ ਜੰਮਿਆ ਫਿਰ ਉਹਨਾਂ ਨੂੰ ਚਾਹ ਚੜ ਗਿਆ ਫਿਰ ਜਿਹੜਾ ਬੰਦਾ ਜਿੱਦਾਂ ਨਾ ਹੋਵੇ ਜਿਹੜਾ ਬੰਦਾ ਜਿੱਦਾਂ ਦਾ ਵੀ ਹੋਵੇ ਉਹ ਉਦਾਂ ਦੀ ਭੇਡ ਕਰਦਾ ਆ ਇੱਥੇ ਜਿੱਦਾਂ ਨਾ ਕੋਈ ਆਪੋ ਆਪਣੀ ਮਨੋ ਕਾਮਨਾ ਮੁਤਾਬਕ ਭੇਡ ਕਰਨ데요 ਐਵੇਂ ਜਰਾਜੇ ਦੇ ਕੋਲ ਜਿਹੜੇ ਉਹਦੇ ਗਵਈਏ ਸੀ ਉਹਨਾਂ ਜਸ ਗਾਤਾ ਜਿਹੜੇ ਪੰਡਤ ਸੀ ਉਹਨਾਂ ਉਹਦੀ ਪਤਰੀ ਬਣਾਉਣੀ ਸ਼ੁਰੂ ਕਰ ਲਈ ਉਹ ਜਦੋਂ ਪਤਰੀ ਬਣਾਈ ਉਹ ਜਦੋਂ ਗ੍ਰਹਿ ਜਦੋਂ ਰਾਸ਼ੀਆਂ ਜਿਵੇਂ 12 ਗ੍ਰਹਿ ਆ 9 ਗ੍ਰਹਿ ਆ ਤੇ 12 ਰਾਸ਼ੀਆਂ 12 ਨਾਇਆ 108 ਇੱਕ ਤੇ ਗੱਲ ਇਦਾਂ ਆ ਦੁਜੀ ਵਿਚਾਰ ਵੇਦ 6 ਸ਼ਾਸਤਰ 27 ਸਿਮਰਤੀਆਂ 18 ਪ੍ਰਾਣ 52 ਉਪਨਿਸ਼ਦ ਤੇ ਇੱਕ ਗਾਇਤਰੀ ਮੰਤਰ ਇਹਨੂੰ ਤਾਂ ਕੇ 108 ਮੰਤਰ ਅੱਠ ਗੱਲ ਬਣਦੀ ਹੈ ਜਿਹੜਾ ਐਂਦਾ ਗਿਆਤਾ ਹੋਵੇ ਉਹਦੇ ਨਾਲ ਨਾਲ 108 ਲੱਗ ਜਾਂਦਾ ਹੈ ਜਦੋਂ ਪੰਡਤਾਂ ਨੇ ਆਪਣੀ ਵਿਦਿਆ ਉੱਤੇ ਘੋਟੀ ਉਹ ਵੇਖਣ ਦੀ ਇਹ ਕੀ ਗੱਲ ਵੀ ਐਡੀ ਉਮਰ ਤੇ ਸਾਰੀ ਹੈ ਗਈ 11 ਮਹੀਨੇ 11 ਸਾਲ 11 ਮਹੀਨੇ ਤੇ 11 ਦਿਨ ਉਹਦੇ ਰਾਜੇ ਨੂੰ ਜਦੋਂ ਇਹ ਗੱਲ ਦੱਸੀ ਰਾਜਾ ਦੁਖੀ ਹੋ ਗਿਆ ਉਹਨੇ ਫਿਰ ਸੋਚਿਆ ਵੀ ਕੋਈ ਨਹੀਂ ਭਈ ਹੁਣ ਪਤਾ ਲੱਗ ਗਿਆ ਵੀ ਇਹਦੀ ਉਮਰ ਇੰਨੀ ਕਾ ਬਾਬਾ ਜੀ ਨੇ ਆਖਿਆ ਸੀ ਦੀ ਪਤਰੀ ਨਾ ਬਣਾਈ ਪਰ ਉਹ ਗੱਲ ਕਦੇ ਦੀ ਕਦੇ ਰਹਿ ਗਈ ਜਦੋਂ ਫਿਰ ਪਤਰੀ ਬਣ ਗਈ ਉਮਰ ਨਿਕਲੀ ਆਈਂਦੀ ਰਾਜਾ ਸੋਗ ਜੇ ਪੈ ਗਿਆ ਹੁਣ ਰਾਣੀ ਰੋਵੇ ਭਈ ਔਲਾਦ ਤਾਂ ਮਿਲੀ 11 ਸਾਲ ਦਾ ਬੱਚਾ ਕਿੱਡਾ ਹੁੰਦਾ ਜਿਹਨੂੰ ਪ੍ਰੇਮ ਨਾਲ ਪਾਲਿਆ ਹੋਵੇ ਮੋਹ ਹੋਵੇ ਉਮਰ ਕੇ ਮਰ ਜਾਵੇ ਤੇ ਫਿਰ कलेਜਾ ਬਾਹਰ ਆ ਜਾਂਦਾ ਰਾਣੀ ਕਦੀ ਰੋਵੇ ਕਦੀ ਹੱਸੇ ਉਹਨੂੰ ਬੜਾ ਪ੍ਰੇਮ ਕਰੇ ਮੁੱਖਲੀ ਗੱਲ ਇਹ ਆ ਭਈ ਜਦੋਂ 11 ਸਾਲ ਵੀ ਲੰਘ ਗਏ ਜਦੋਂ 11 ਮਹੀਨੇ ਵੀ ਲੰਘਣ ਦੀ ਆ ਗਏ ਜਦੋਂ ਰਹਿ ਗਏ ਨਾ 11 ਦਿਨ ਉਹ ਰਾਣੀ ਰੋ ਰੋ ਕੇ ਬੱਚੇ ਨੂੰ ਗੱਲ ਆਵੇ ਰਾਜਨ ਕਹਿਣ ਲੱਗੀ ਰਾਜਨ ਅੱਖੀ ਸਾਹਮਣੇ ਬੱਚਾ ਮਰਦਾ ਨਹੀਂ ਉਹ ਜਰਿਆ ਜਾਣਾ ਇਹਨੂੰ ਆਪਾਂ ਜੰਗਲ ਨੂੰ ਤੋਰ ਦਈਏ ਇਹ ਜੰਗਲ 'ਚ ਚਲਿਆ ਜਾਵੇ ਉੱਥੇ ਫਿਰ ਜਿੱਦਾਂ ਵੀ ਮਰੇਗਾ ਉਹਨਾਂ ਨੇ ਆਪਣੇ ਸਪਾਹੀਆਂ ਨੂੰ ਸੱਦਿਆ ਆਖਿਆ ਬੱਚੇ ਨੂੰ ਰੱਥ ਭਾ ਲੋ ਜੰਗਲ ਲੈ ਜਾਓ ਜੰਗਲ 'ਚ ਜਾ ਕੇ ਉਹਨੂੰ ਛੱਡ ਕੇ ਤੇ ਰੱਥ ਭਜਾ ਲਿਓ ਦੂਰ ਨਾ ਜਾਓ ਇਹਦਾ ਧਿਆਨ ਰੱਖਿਓ ਵੇਖਣਾ ਭਈ ਇਹਦੀ ਮੌਤ ਹੁੰਦੀ ਕਿੱਦਾਂ ਜਦੋਂ ਇਹ ਜਿੱਦਾਂ ਵੀ ਮਰਿਆ ਆਣ ਕੇ ਸਾਨੂੰ ਉਦਾਂ ਹੀ ਦੱਸਿਓ ਉਹ ਮਮਤਾ ਜੀ ਭੀਠੀ ਹੋਈ ਮਾਈ ਨੇ ਆਪਣੇ ਪੁੱਤ ਨੂੰ ਸਪਾਹੀਆਂ ਨਾਲ ਜੰਗਲ ਨੂੰ ਤੋਰਤਾ ਹੁਣ 11 ਸਾਲ ਜਦੋਂ ਉਹਨਾਂ ਰਾਤ ਨੂੰ ਤਾਰ ਕੇ ਲਗੇ ਨਾ ਰਾਤ ਭਜਾਉਣ ਉਹ ਵੀ ਮੰਗਲ ਭਜ ਗਿਆ ਉਹਨਾਂ ਰਾਤ ਨੂੰ ਆ ਕੇ ਆਖਿਆ ਕਹਿਣ ਲੱਗੇ ਰਾਜਕੁਮਾਰ ਤੂੰ ਜੰਗਲ 'ਚ ਹੀ ਰਹਿਣਾ ਉਹ ਕਹਿੰਦਾ ਮੈਂ ਪਿਓ ਨੂੰ ਦੱਸਾਂਗਾ ਕਿ ਸਪਾਈ ਮੈਨੂੰ ਛੱਡ ਕੇ ਤਾਂ ਜਾਣ ਲੱਗੇ ਆ ਉਹ ਕਹਿੰਦੇ ਰਾਜਕੁਮਾਰ ਸਾਨੂੰ ਹੁਕਮ ਹੀ ਇਦਾਂ ਦਾ ਆਈ ਤੇਨੂੰ ਛੱਡ ਕੇ ਜਾਣਾ ਆ ਉਹਨੇ ਪੁੱਛਿਆ ਕਿਉਂ ਸਪਾਈਆਂ ਨੇ ਦੱਸਤਾ ਵੀ ਤੇਰੀ ਉਮਰ ਮੁੱਕਣ ਵਾਲੀ ਹੈ ਤਾਂ ਕਰਕੇ ਤੈਨੂੰ ਇੱਥੇ ਹੀ ਰਹਿਣਾ ਪੈਣਾ ਪਰ ਉਹਦੇ ਵੀ ਮਨ ਨੂੰ ਗੋਚਾ ਲੱਗ ਗਿਆ ਖਾਲਸਾ ਜੀ ਉਹਦੇ ਛੱਡ ਕੇ ਚਲੇ ਗਏ ਉਹ ਫਿਰ ਜੰਗਲ 'ਚ ਭਟਕ ਗਿਆ ਫਿਰ ਉੱਥੇ ਉਹਨੂੰ ਦਰਸ਼ਨ ਹੋਇਆ ਬਾਬਾ ਸ੍ਰੀ ਚੰਦ ਸਾਹਿਬ ਜੀਾਂ ਜਦੋਂ ਫਿਰ 11 ਦਿਨ ਵੀ ਲੰਘ ਗਏ ਉਹਦੇ ਬਾਬਾ ਜੀ ਦੇ ਲਾਗੇ ਛੇੜਦਾ ਰਿਆ ਜਦੋਂ ਕਈ ਦਿਨ ਉੱਤੇ ਚਲੇ ਗਏ ਉਹਨਾਂ ਨੇ ਫਿਰ ਜਾ ਕੇ ਦੱਸਿਆ ਤੇਰਾ ਪੁੱਤ ਜੇ ਮਰਿਆ ਨਹੀਂ ਉਹ ਰਾਜਾ ਰਾਣੀ ਆਏ ਜਦੋਂ ਆਣ ਕੇ ਪੁੱਤ ਜਿੰਦਾ ਵੇਖਿਆ ਉਹਨਾਂ ਨੇ ਵੇਖ ਲਿਆ ਵੀ ਇਹ ਤੇ ਬਾਬਾ ਸ਼੍ਰੀਕੰਤ ਸਾਹਿਬ ਜੀ ਆ ਫਿਰ ਬਾਬਾ ਜੀ ਦੇ ਚਰਨੀ ਪੈ ਗਏ ਬਾਬਾ ਜੀ ਕਹਿੰਦੇ ਕਿਆ ਸੀ ਨਾ ਪੱਤਰੀ ਨਾ ਬਣਾਇਓ ਕਹਿੰਦੇ ਇਹਦੀ ਗਲਤੀ ਹੋ ਗਈ ਬਾਬਾ ਜੀ ਕਹਿੰਦੇ ਲਿਆਓ ਵਿਖਾਓ ਉਹ ਪੱਤਰੀ ਤੇ ਕੀ ਲਿਖਿਆ ਉੱਤੇ ਲਿਖਿਆ ਸੀ 11 ਸਾਲ 11 ਮਹੀਨੇ 11 ਦਿਨ ਉਹ ਰੋਣ ਕਹਿੰਦੇ ਬਾਬਾ ਜੀ ਇਹ ਤੇ ਗੱਲ ਬਾਬਾ ਜੀ ਕਹਿੰਦੇ ਤੁਹਾਨੂੰ ਕਹਾਂ ਸੀ ਵੀ ਇਹਦੇ ਲੇਖ ਵਧਾਤਾ ਨਹੀਂ ਫੜੀ ਲਿਖਿਆ ਇਹ ਤੇ ਤਰੋਂਦਰਗਾਹ ਆਈ ਹੋਈ ਠੀਕ ਹੈ ਫਿਰ ਬਾਬਾ ਜੀ ਨੇ 11 ਸਾਲ ਵਿੱਚੋਂ ਇੱਕ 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 ਆ ਕੱਢ ਲਿਆ 11 ਮਹੀਨਿਆਂ ਵਿੱਚੋਂ ਵੀ ਇੱਕ ਇੱਕ ਆ ਕੱਢ ਲਿਆ ਤੇ 11 ਦਿਨਾਂ ਵਿੱਚੋਂ ਵੀ ਇੱਕ ਇੱਕ ਆ ਕੱਢ ਕੇ 111 ਸਾਲ ਦੀ ਉਮਰ ਥੱਲੇ ਬਾਬਾ ਜੀ ਨੇ ਲਿਖਤੀ ਆ ਵੀ ਯਾਰ ਇਹਨੂੰ ਹੁਣ ਕੋਈ ਮਿਟਾ ਨਹੀਂ ਹੋ ਸਕਦਾ ਗੱਤ ਸ੍ਰੀ ਆਕਾਰ ਬਾਬਾ ਜੀ ਨੇ ਵਜਨ ਕੀ ਕੀਤਾ ਸੁਣੀਏ ਬਾਬਾ ਜੀ ਕਹਿਣ ਲੱਗੇ ਰਾਜਨ ਬਈ ਬੁੱਧੀਵਾਣ ਵੀ ਐਡੀ ਬੁੱਧੀ ਨਹੀਂ ਰੱਖਦਾ ਇਹ ਨਿਰੰਕਾਰ ਦੇ ਲੇਖਾਂ ਨੂੰ ਬਦਲ ਦਵੇ ਇਹ ਧਰੋਂ ਆਈ ਹੋਈ ਚੀਜ਼ ਹੈ ਜਿਹੜਾ ਸਾਧੂਆਂ ਦਾ ਖਜ਼ਾਨਾ ਹੁੰਦਾ ਕੀਮਤੀ ਹੁੰਦਾ ਜਿਵੇਂ ਮੈਨੂੰ ਪਤਾ ਵੀ ਇੱਥੇ 30 ਸਾਲੋਂ ਰਹਿੰਦੇ ਬਾਬਾ ਜੀ ਦੇ ਕੋਲ ਉਹ ਦੀ ਨਾਲ ਸਾਡੀ ਬਾਬੇ ਸ੍ਰੀ ਕੰਤੇ ਦੇ ਖਜ਼ਾਨੇ ਦੀ ਅਨਮੋਲ ਵਸਤੂ ਹਨ ਐਵੇਂ ਜਿਹੜੀ ਗੁਰੂ ਨਾਨਕ ਦੇ ਘਰੋਂ ਉਹਦੇ ਪਿਆਰਿਆ ਭਗਤਾਂ ਕਰਾਉਣ ਵਾਸਤੂ ਆਉਂਦੀ ਗੁਰੂ ਨਾਨਕ ਦੇਖੇ ਜਾਣੀ ਤੂੰ ਹੀ ਆਉਂਦੀ ਹੈ ਫਿਰ ਐਵੇਂ ਉਹਦੀ ਉਮਰ 111 ਸਾਲ ਬਾਬਾ ਜੀ ਨੇ ਕੀਤੀ ਆ ਇਹਦਾ ਬਚਨ ਪ੍ਰਤਾਪੀ ਰਿਆ ਬਾਬਾ ਜੀ ਭਈ ਸਾਰੀ ਸੰਗਤਾਂ ਨੂੰ ਧੰਨਵਾਦ ਹੈ ਬਚਨ ਕਹਿੰਦਿਆਂ ਭੁੱਲਾ ਹੁੰਦੀਆਂ ਆ ਆਪ ਜੀ ਬਖਸ਼ਣ ਹਾਰੋ ਸਤਿਗੁਰੂ ਸਮਤ ਬਖਸ਼ਣ ਆਪਣੇ ਜਸ ਕਰਨ ਦਾ ਤਾਂ ਬਖਸ਼ਿਸ਼ ਕਰਨ ਦੀ ਨਾਨਕ ਨਾਮ ਕਰਨ ਦੀ ਕਲਾ ਇਹਦੇ ਥਾਣੇ ਸਰਵਾਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ